ਪਿਛਲੇ ਦਿਨਾਂ 'ਚ ਜੋ ਕੁਝ ਹੋਇਆ, ਉਹ ਸਭ ਸਭ ਨੂੰ ਪਤਾ ਹੈ ਕਿ ਕੀ ਮੁੱਦਾ ਚੱਲ ਰਿਹਾ। ਲੇਕਿਨ ਕਹਿੰਦੇ ਨਾ ਕਿ ਆਪਾਂ ਨੇ ਸ਼ੁਰੂ ਤੋਂ ਸਰਹੱਦ ਪਾਰ ਜਿਹੜੀ ਇੱਕ ਉਹ ਰੱਖੀ ਹੈ ਨਾ, ਸਾਂਝ ਕਲਾਕਾਰੀ ਨਾਲ ਰੱਖੀ ਹੈ। ਤੇ ਅੱਜ ਅ, ਪਿਛਲੇ ਦਿਨਾਂ ਜਿਹੜਾ ਇੰਡੀਆ ਤੋਂ ਜਿਹੜੇ ਹੋਏ ਇੰਸਟਾਗ੍ਰਾਮ ਬੈਨ ਹੋ ਗਏ, ਮ- ਮੈਨੂੰ ਕਹਿਣ ਦਿਓ, ਤੇ ਅੱਜ ਮਿਊਜ਼ਿਕ ਉਧਰੋਂ ਸਰਹੱਦ ਪਾਰ ਵਾਲਿਆਂ ਨੇ ਕਰ ਦਿੱਤਾ ਕਿ ਹਿੰਦੁਸਤਾਨੀ ਮਿਊਜ਼ਿਕ ਪਲੇ ਨਹੀਂ ਹੋਏਗਾ। ਤਾਂ ਅ, ਜੋ ਪਿਛਲੇ ਦਿਨਾਂ 'ਚ ਹੋਇਆ ਤੇ ਹੁਣ ਜਿਹੜੀ ਇਹ ਫਾਈਟ ਚੱਲ ਰਹੀ ਹੈ, what is your reaction over it? ਨਹੀਂ, ਜਸਟ ਨਹੀਂ, ਬਟ it's a very
ਜਿਸ ਤਰ੍ਹਾਂ ਦੀ ਦੁਨੀਆ ਤੁਸੀਂ ਤੇ ਅਸੀਂ ਦੇਖਦੇ ਹਾਂ, ਉਸ ਤਰ੍ਹਾਂ ਦੀ ਦੁਨੀਆ ਨਹੀਂ ਹੈ। ਇਸ ਪੂਰੀ ਦੁਨੀਆ ਨੂੰ ਜਿਹੜੇ ਚਲਾਉਣ ਵਾਲੇ ਆ, ਉਹਨਾਂ 'ਚ ਬੈਂਕਰਸ ਸ਼ਾਮਲ ਹੁੰਦੇ ਆ। ਇਹ ਦੁਨੀਆ ਨੂੰ ਚਲਾਉਣ ਵਾਲੇ ਰਹੀਸ ਲੋਕ ਤੈਅ ਕਰਦੇ ਆ। ਜਿਹੜੇ ਦੋ ਮੁਲਕਾਂ ਦੀ ਲੜਾਈ ਹੈ, ਉਹ ਤੋਂ ਤੁਹਾਨੂੰ ਸਾਨੂੰ ਲੱਗਦਾ ਜਜ਼ਬਾਤੀ ਹੋ ਗਏ, ਚੱਕ ਦਾਂਗੇ, ਧਰ ਦਾਂਗੇ। ਇਹ ਦੁਨੀਆ ਨੂੰ ਚਲਾਉਣ ਵਾਲੇ ਤੈਅ ਕਰਦੇ ਆ ਕਿ ਕਿਸ ਖਿੱਤੇ ਨੂੰ ਖਾਲੀ ਕਰਾਉਣਾ, ਬਸ ਉੱਥੇ ਲੜਾਈ ਲੱਗ ਜਾਂਦੀ ਹੈ। ਤੋ ਆਮ ਲੋਕਾਂ ਦੀ ਕੋਈ ਲੜਾਈ ਨਹੀਂ ਹੁੰਦੀ ਇਹ।
ਹੁਣ ਸਿੱਧਾ ਮਿਊਜ਼ਿਕ ਟਾਰਗੇਟ ਹੋ ਰਿਹਾ ਨਾ ਸਰ ਅੱਜ ਤੋਂ ਅੱਜ।
ਤੁਸੀਂ ਗੱਲ ਤਾਂ ਸੁਣੋ ਸਰ, ਤੁਸੀਂ ਤੱਤੇ ਬਹੁਤ ਹੋ, ਕੌਫੀ ਪੀ ਲਈ ਸੀ ਪਹਿਲਾਂ? ਮੈਂ ਤੁਹਾਨੂੰ ਇਹ ਕਹਿ ਰਿਹਾ, ਜਿਹੜੀਆਂ ਲੜਾਈਆਂ ਮੁਲਕਾਂ ਦੀਆਂ, ਇਹਨਾਂ ਨੂੰ ਬਹੁਤ ਵੱਡੇ ਲੋਕ ਤੈਅ ਕਰਦੇ ਆ। ਜਦੋਂ ਤੁਸੀਂ ਡੀਪ ਸਟੱਡੀ ਕਰੋਗੇ, ਆਪਾਂ ਉਹਦੇ ਜਾ ਨਹੀਂ ਸਕਦੇ ਕਿਉਂਕਿ ਆਪਣੇ ਕੋਲ ਵਕਤ ਨਹੀਂ। ਉਹ ਤੈਅ ਕਰਦੇ ਆ ਕਿ ਕਿਸ ਖਿੱਤੇ 'ਚ ਕਿਸ ਤਰ੍ਹਾਂ, ਔਰ ਹਰ ਸੌ ਸਾਲ ਬਾਅਦ ਦੁਨੀਆ ਦੇ ਨਕਸ਼ੇ ਬਦਲਦੇ ਆ। ਸ਼ਾਇਦ ਉਹ ਸੌ ਸਾਲ ਪੂਰੇ ਹੋ ਗਏ ਹੋਣ, ਸ਼ਾਇਦ ਨਕਸ਼ੇ ਬਦਲਣ, ਔਰ ਭਵਿੱਖ 'ਚ ਇਸ ਤਰ੍ਹਾਂ ਹੋ ਸਕਦਾ ਹੈ। ਆਮ ਲੋਕਾਂ 'ਚ ਕੋਈ ਨਫ਼ਰਤ ਨਹੀਂ ਹੁੰਦੀ। ਆਮ ਤੌਰ ਤੇ ਧਰਮਾਂ ਦੇ ਨਾਂ ਤੇ ਸਾਡੇ ਮੁਲਕ 'ਚ ਅਕਸਰ ਦੰਗੇ ਹੁੰਦੇ ਆ, ਪਰ ਜਿਹੜਾ ਤੁਹਾਡੇ ਗੁਆਂਢ 'ਚ ਰਹਿੰਦਾ, ਕਦੇ ਤੁਸੀਂ ਪੁੱਛਿਆ ਵੀ ਤੂੰ ਕਿੱਥੇ, ਤੇਰੀ ਆਸਥਾ ਹੈ? ਨਾ, ਸਾਡਾ ਉਹਦੇ ਨਾਲ ਪਿਆਰ ਸਤਿਕਾਰ ਹੁੰਦਾ। ਸੋ ਦੁਨੀਆ ਨੂੰ ਚਲਾਉਣ ਵਾਲੇ ਹੋਰ ਲੋਕ ਹੈ। ਹਾਂ, ਗਲਤ ਚੀਜ਼ ਦੇ ਪਿੱਛੇ ਜਦੋਂ ਅਸੀਂ ਲੱਗਦੇ ਹਾਂ, ਫਿਰ ਉਹ ਭੀੜ ਤੰਤਰ ਬਣ ਜਾਂਦਾ, ਫਿਰ ਉਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਂਦੇ ਆ। ਕੋਈ ਨਹੀਂ, ਤੁਸੀਂ ਅਸੀਂ ਸਭ ਦੁਆ ਕਰਦੇ ਹਾਂ ਬਈ ਇਹ ਇਹ ਯੁੱਧ ਜਦ ਅ, ਕਹਿਣੇ ਸੌਖੇ ਹੈ, ਜਿੱਥੇ ਲੱਗਦਾ ਉੱਥੇ ਪੁੱਛੋ। ਸੀਰੀਆ 'ਚ ਮਕਾਨਾਂ ਦਾ ਹਾਲ ਦੇਖੋ ਔਰ ਬੱਚੇ ਜਿਹੜੇ ਬਿਲਕਦੇ ਹੋ ਦੇਖੋ, ਦੁਆ ਕਰੋ। ਜਿਹੜੇ ਫੌਜੀ ਉੱਧਰ ਹੈ ਜਾਂ ਇੱਧਰ ਹੈ, ਉਹ ਵੀ ਮਾਵਾਂ ਦੇ ਪੁੱਤ ਹੈ। ਉਹ ਨਾ ਜਾਵੇ ਕਿਸੇ ਮਾਂ ਦਾ ਪੁੱਤ ਗੱਭਰੂ।
ਕੀ ਪਤਾ ਹੈ ਗੁਰੂ ਭਾਜੀ।
ਮੈਂ ਕਾਪੀ ਪੇਸਟ।
ਕੋਈ ਨਹੀਂ, ਕਹਿ ਦੋ, ਕੋਈ ਨਹੀਂ, ਕੋਈ ਨਹੀਂ, ਦੱਸ।
ਯਾਰ, ਮੈਨੂੰ ਮੈਨੂੰ ਲੱਗਦਾ ਅਹ, ਮੈਂ ਤਾਂ ਜਦੋਂ ਆਪਾਂ ਅਹ, ਸੁਣੀ ਸੀ ਨਿਊਜ਼ ਜਾਂ, ਕਿਉਂਕਿ ਦੁੱਖ ਤੇ ਲੱਗਦਾ ਜਦੋਂ ਵੀ ਅਹ, ਕੋਈ ਵੀ ਆਪਣੇ ਦੇਸ਼ ਦਾ ਅਹ, ਇੱਕ ਆਮ ਨਾਗਰਿਕ ਜਦੋਂ ਇਦਾਂ ਮਾਰਿਆ ਜਾਂਦਾ ਵਾ, ਦੁੱਖ ਲੱਗਦਾ। ਸੋ ਮੈਂ ਤਾਂ ਅਸੀਂ ਤਾਂ ਅ, ਆਪਣੇ ਸਾਰੇ ਕੰਮ ਅੱਗੇ ਕਰਦੇ ਸੀ ਉਸ ਰਿਸਪੈਕਟ ਦੇ ਚੱਕਰ 'ਚ। ਆਪਾਂ ਪਹਿਲਾਂ ਟ੍ਰੇਲਰ ਥੋੜ੍ਹੇ ਦਿਨ ਪਹਿਲਾਂ ਲਾਂਚ ਕਰ ਰਹੇ ਸੀ, ਆਪਾਂ ਉਹਨੂੰ ਮੂਵ ਫਾਰਵਰਡ ਕਰਕੇ ਅ, ਹੁਣ ਦੋ ਤਰੀਕ ਨੂੰ ਕੀਤਾ, ਅੱਜ ਦੇ ਦਿਨ ਤੁਹਾਡੇ ਸਾਰੇ ਸਾਹਮਣੇ। ਸੋ I think ਇਹ ਤਾਂ ਇੱਕ ਇਮੋਸ਼ਨ ਆ ਜਿਹੜਾ ਹਰ ਬੰਦਾ ਆਪਣੇ ਦੇਸ਼ ਲਈ ਕੈਰੀ ਕਰਦਾ ਤੇ ਉਹ ਸਾਰੇ ਜਾਣੇ ਕਰਦੇ ਨੇ ਕੈਰੀ। ਮੇਰੇ ਦੱਸਣ ਨਾਲ ਜਾਂ ਨਾ ਦੱਸਣ ਨਾਲ ਜਾਂ ਕਿਸੇ ਦੇ ਵੀ ਦੱਸਣ ਨਾਲ, ਜੇ ਮੈਂ ਤੁਹਾਨੂੰ ਇਹ ਸਵਾਲ ਵਾਪਰ ਵਾਪਸ ਪੁੱਛਾਂਗਾ ਸੇਮ ਜੋ ਤੁਸੀਂ ਮੈਨੂੰ ਸਾਨੂੰ ਪੁੱਛ ਰਹੇ ਹੋ, I think ਤੁਹਾਡਾ ਜਵਾਬ ਬਿਲਕੁਲ ਡਿਫਰੈਂਟ ਹੋਏਗਾ, ਜੋ ਤੁਹਾਡੀ ਉਸ ਹਿਸਾਬ ਨਾਲ ਸਟੱਡੀ ਹੋਏਗੀ ਜਾਂ ਜੋ ਨੌਲੇਜ ਹੋਏਗੀ ਜਾਂ ਜੋ ਤੁਸੀਂ ਇਮੋਸ਼ਨ ਆਪਣੇ ਦੇਸ਼ ਲਈ ਕੈਰੀ ਕਰਦੇ ਹੋ। ਸੋ ਇਹ ਹਰ ਇੱਕ ਦਾ ਆਪਣਾ ਇਮੋਸ਼ਨ ਆ, ਬਟ ਹਾਂ, ਜੋ ਗਲਤ ਆ ਉਹ ਗਲਤ ਆ। ਅੱਛਾ ਜੀ, ਹਾਂ।
ਕ੍ਰਿਕਟ ਮੈਚ ਦੇਖਦਾ, ਉਹਨੂੰ ਇਹ ਲੱਗਿਆ ਵੀ ਟੀਮਾਂ ਦੇ ਮੈਚ।
ਤੇ I think ਮਤਲਬ ਇਮੋਸ਼ਨ ਵਾਲੀ ਗੱਲ ਆ, ਤੇ ਜਦੋਂ ਇਦਾਂ ਦਾ ਕੰਮ ਹੁੰਦਾ ਤੇ ਗ- ਬੁਰਾ ਤੇ ਲੱਗਦਾ ਹੀ ਆ। ਆ ਲਓ, ਆਨਸਰ ਲੈ ਲਓ।
ਕੋਈ ਵੀ ਜਿੱਥੇ ਅਣਮਨੁੱਖੀ ਘਟਨਾ ਜਾਂ ਤਸ਼ੱਦਦ ਹੁੰਦਾ ਹੈ, ਉਹ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ। ਜਿਹੜੇ ਚਿੱਟੀ ਸਿੰਘਪੁਰਾ 'ਚ ਅ, ਅ, ਸਿੰਘ ਜਿਹੜੇ ਅ, ਸ਼ਹੀਦ ਕੀਤੇ ਸੀ, ਉਹਨਾਂ ਅਸੀਂ ਉਹਦੇ ਲਈ ਵੀ ਅੱਜ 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 ਤੱਕ ਅਸੀਂ ਇਹ ਸਾਨੂੰ ਲੱਗਦਾ ਕਿ ਉਹ- ਉਹਨਾਂ ਲੋਕਾਂ ਨੂੰ ਸਜ਼ਾ ਮਿਲੇ। ਅਸੀਂ ਚੁਰਾਸੀ ਵੀ ਨਹੀਂ ਭੁੱਲੇ, ਸਾਨੂੰ ਅੱਜ ਵੀ ਲੱਗਦਾ ਕਿ ਉਹਨਾਂ ਨੂੰ ਸਜ਼ਾ ਕਿਉਂ ਨਹੀਂ ਮਿਲੀ। ਔਰ ਅਸੀਂ ਹਮੇਸ਼ਾ ਹੀ ਇਹ ਮਨੁੱਖੀ ਅਧਿਕਾਰਾਂ 'ਚ ਆਉਂਦਾ ਹੈ। ਮਨੁੱਖੀ ਅਧਿਕਾਰ 'ਚ ਨਾ ਧਰਮ ਹੁੰਦੀ ਹੈ, ਨਾ ਜ਼ਾਤ ਹੁੰਦੀ ਹੈ, ਉਹ ਕਿਤੇ ਵੀ ਹੋ ਸਕਦਾ। ਜਿੱਥੇ ਵੀ ਅਣਮਨੁੱਖੀ ਘਟਨਾ ਹੁੰਦੀ ਹੈ, ਆਪਾਂ ਸਾਰੇ ਉਹਨੂੰ ਨਿੰਦਦੇ ਹਾਂ। ਸੋ ਆਪਾਂ ਦੁਆ ਕਰੀਏ ਕਿ ਸਦਾ ਸੁੱਖ ਤੇ ਸ਼ਾਂਤੀ ਰਹੇ ਔਰ ਸਾਡਾ ਪੰਜਾਬ ਤੇ ਸਾਡੇ ਆਲੇ ਦੁਆਲੇ ਜਿੰਨੇ ਵੀ ਲੋਕ ਆ, ਉਹ ਹੱਸਦੇ ਵਸਦੇ ਰਹਿਣ।
ਬਿਲਕੁਲ, thank you so much. Okay.